ਤੁਸੀਂ ਦੇਖ ਰਹੇ ਹੋ 24 Punjab news channel. ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਵੱਲੋਂ ਜਿੱਥੇ ਮਾਨਵਤਾ ਭਲਾਈ ਦੇ ਕੰਮ ਸਮੇਂ-ਸਮੇਂ ਤੇ ਉਹਨਾਂ ਵੱਲੋਂ ਕੀਤੇ ਜਾਂਦੇ ਹਨ, ਚਾਹੇ ਖੂਨਦਾਨ ਕੈਂਪ ਹੋਵੇ, ਚਾਹੇ ਅੱਡੀ ਚੈੱਕਅਪ ਕੈਂਪ ਹੋਵੇ ਅਤੇ ਅੱਖਾਂ ਦਾ ਚੈੱਕਅਪ ਕੈਂਪ ਅੱਜ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਦੇ ਵਿੱਚ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਡਾਕਟਰ ਬਲਵੀਰ ਖਾਨ ਪਟਿਆਲੇ ਵਾਲੇ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਸਨ, ਜਿੱਥੇ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੀ ਟੀਮ ਵੱਲੋਂ ਅੱਜ ਅੱਖਾਂ ਦਾ ਚੈੱਕਅਪ ਕੈਂਪ ਲਾਇਆ ਗਿਆ, ਜਿੱਥੇ ਕਿ ਲੋਕਾਂ ਦਾ ਹੱਦ ਤੋਂ ਵੱਧ ਇਕੱਠ ਦੇਖਣ ਨੂੰ ਮਿਲਿਆ, ਜਿੱਥੇ ਕਿ ਉਮੀਦ ਤੋਂ ਵੱਧ, ਜੋ ਉਮੀਦਾਂ ਨਹੀਂ ਸਨ ਉਸ ਤੋਂ ਵੀ ਵੱਧ ਲੋਕ ਚੈੱਕਅਪ ਕਰਾਉਣ ਦੇ ਲਈ ਪਹੁੰਚੇ, ਜਿੱਥੇ ਕਿ ਰੋਟਰੀ ਕਲੱਬ ਵੱਲੋਂ ਖਾਸ ਉਪਰਾਲਾ ਕਰਦੇ ਹੋਏ 100 ਦੇ ਕਰੀਬ ਅੱਖਾਂ ਦਾ ਜੋ ਚਿੱਟਾ ਮੋਤੀਆ ਜਾਂ ਲੈਂਜ ਤਕਰੀਬਨ ਮੁਫਤ ਪਵਾਏ ਜਾ ਰਹੇ ਹਨ, ਜਿੱਥੇ ਕਿ ਗੁਰੂ ਤੇਗ ਬਹਾਦਰ ਆਈਟੀਆਈ ਵੱਲੋਂ ਵੀ ਸ਼ਲਾਘਾਯੋਗ ਉਪਰਾਲਾ ਕਰਦੇ ਹੋਏ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਲਵਿੰਦਰ ਸਿੰਘ ਜੀ, ਪ੍ਰਿੰਸੀਪਲ ਗੁਰੂ ਤੇਗ ਬਹਾਦਰ ਆਈਟੀਆਈ ਦੇ ਪਹੁੰਚੇ ਹਨ, ਜਿੱਥੇ ਕਿ ਉਹਨਾਂ ਵੱਲੋਂ ਪਾਣੀ ਦੀ ਛਬੀਲ ਦਾ ਵੀ ਪ੍ਰਬੰਧ ਕੀਤਾ ਗਿਆ ਸੀ ਅਤੇ ਉਹਨਾਂ ਵੱਲੋਂ ਛਬੀਲ ਲਗਾਈ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਡਾਕਟਰ ਬਲਵੀਰ ਖਾਨ ਆਪ ਖੁਦ ਅੱਖਾਂ ਦਾ ਚੈੱਕਅਪ ਕਰ ਰਹੇ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਧਰਮਵੀਰ ਗਵਰਨਰ ਅਤੇ ਉਹਨਾਂ ਦੇ ਨਾਲ ਅਨਿਲ ਕਾਂਸਲ ਜੀ ਖੜੇ ਨਜ਼ਰ ਆ ਰਹੇ ਹਨ। ਉਹਨਾਂ ਦੇ ਨਾਲ ਸੰਜੀਵ ਈਸ਼ਵਰ ਬਾਂਸਲ ਅਤੇ ਉਹਨਾਂ ਦੇ ਨਾਲ ਵੱਖ-ਵੱਖ ਟੀਮਾਂ ਦੇ ਮੈਂਬਰ ਵੀ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼ਿਵ ਮੰਦਿਰ ਦੇ ਵਿੱਚ ਅੱਖਾਂ ਦਾ ਚੈੱਕਅਪ ਕੈਂਪ ਦੇ ਲਈ ਪਿੰਡ ਅਤੇ ਸ਼ਹਿਰ ਵਾਸੀ ਭਵਾਨੀਗੜ੍ਹ ਪਹੁੰਚੇ ਹੋਏ ਹਨ, ਜਿੱਥੇ ਕਿ ਉਹਨਾਂ ਵੱਲੋਂ ਇਸ ਦੇ ਵਿੱਚ ਪਾਰਟਿਸਪੇਟ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਮੈਂਬਰ ਖੜੇ ਹਨ, ਟੀਮ ਵਰਕ ਦੀ ਤਰ੍ਹਾਂ ਕੰਮ ਕੀਤਾ ਜਾ ਰਿਹਾ ਹੈ, ਜੋ ਕਿ ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਰੋਟਰੀ ਕਲੱਬ ਵੱਲੋਂ ਸਮੇਂ-ਸਮੇਂ ਤੇ ਮਾਨਵਤਾ ਭਲਾਈ ਦੇ ਕੰਮ ਕੀਤੇ ਜਾਂਦੇ ਹਨ। ਆਓ ਤੁਹਾਨੂੰ ਸੁਣਾਉਣੇ ਹਾਂ ਕੀ ਕਹਿੰਦੇ ਨਜ਼ਰ ਆਏ ਡਾਕਟਰ ਬਲਵੀਰ ਖਾਨ ਅਤੇ ਗਵਰਨਰ ਧਰਮਵੀਰ ਗਰਗ ਜੀ ਅਤੇ ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਣੇ ਆ ਖਾਸ ਰਿਪੋਰਟ ਰਾਹੀਂ।
ਨਾਲ ਦੀ ਨਾਲ ਐਨਕ ਤੇ ਦਵਾਈ ਨਾਲ ਵਧੀਆ ਕੰਮ ਚੱਲ ਰਿਹਾ। ਠੀਕ ਹੈ ਆਂਟੀ, ਠੀਕ ਹੈ ਤੁਹਾਡਾ।
ਕੀ ਨਾਮ ਹੈ?
ਮੇਰਾ ਨਾਮ ਮਮਤਾ ਰਾਣੀ ਹੈ ਔਰ ਮੈਂ ਫਸਟ ਟਾਈਮ ਵੈਸੇ ਇੱਥੇ ਜੁਆਇਨ ਕਰ ਰਹੀ ਹਾਂ। ਬਹੁਤ ਸਾਲਾਂ ਤੋਂ ਮੈਨੂੰ ਪਤਾ ਹੈ ਕਿ ਰੋਟਰੀ ਕਲੱਬ ਵਾਲੇ ਜੋ ਲੋਕ ਹੈ, ਜੋ ਜੁੜੇ ਹੋਏ ਨੇ, ਉਹ ਬਹੁਤ ਸਾਰੀ ਸੇਵਾ ਕਰ ਰਹੇ ਨੇ। ਵੈਸੇ ਵੀ ਜਿਹੜੇ ਆਪਾਂ ਸਾਨੂੰ ਪਤਾ ਹੈ ਨਾ ਕਿ ਅਸੀਂ ਤਿੰਨ ਤਰੀਕੇ ਨਾਲ ਜਿਹੜੀ ਉਹ ਸੇਵਾ ਕਰ ਸਕਦੇ ਹਾਂ, ਤਨ, ਮਨ ਤੇ ਧਨ ਨਾਲ। ਔਰ ਇਹ ਐਸੋਸੀਏਸ਼ਨ ਤਿੰਨੇ ਤਰੀਕਿਆਂ ਨਾਲ ਲੋਕਾਂ ਦੀ ਸੇਵਾ ਕਰ ਰਹੀ ਹੈ ਬਹੁਤ ਸਾਲਾਂ ਤੋਂ। ਔਰ ਵੈਸੇ ਸਾਨੂੰ ਇਸ ਚੀਜ਼ ਨਾਲ ਜੁੜੇ ਵੀ ਰਹਿਣਾ ਚਾਹੀਦਾ ਆ, ਕਿਉਂਕਿ ਸਿਆਣੇ ਕਹਿੰਦੇ ਆ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੇ ਇਹ ਐਸੋਸੀਏਸ਼ਨ ਲਗਾਤਾਰ ਕੰਮ ਕਰਦੀ ਜਾ ਰਹੀ ਹੈ। ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਜਗ੍ਹਾ ਤੇ ਇਹਨਾਂ ਦੁਆਰਾ ਕੈਂਪ ਲਗਾਏ ਜਾਂਦੇ ਆ, ਸੇਵਾ ਕੀਤੀ ਜਾਂਦੀ ਹੈ। ਔਰ ਅੱਜ ਦਾ ਜਿਹੜਾ ਕੈਂਪ ਸੀ, ਇਹ ਅੱਖਾਂ ਨੂੰ ਲੈ ਕੇ ਸੀ, ਜਿਹੜੀ ਬਹੁਤ ਵੱਡੀ ਸੇਵਾ ਹੈ ਜਿਹੜੀ ਕੀਤੀ ਜਾ ਰਹੀ ਹੈ। ਲੋਕਾਂ ਦੇ ਅਲੱਗ-ਅਲੱਗ ਬਹੁਤ ਰਸ਼ ਸੀ। ਸੁਬਾਹ ਤੋਂ ਲੈ ਕੇ ਹੁਣ ਤੱਕ 300-400 ਤੋਂ ਜ਼ਿਆਦਾ ਪੇਸ਼ੈਂਟ ਹੁਣ ਤੱਕ ਚੈੱਕ ਹੋ ਚੁੱਕੇ ਨੇ। ਹਜੇ ਵੀ ਜੋ ਹੈ ਲਗਾਤਾਰ ਆ ਰਹੇ ਨੇ ਪੇਸ਼ੈਂਟ।
ਔਰ ਸਾਰੇ ਇੱਥੇ ਬਹੁਤ ਸਾਰੇ ਵਧੀਆ ਡਿਊਟੀ ਦੇ ਰਹੇ ਨੇ, ਡਾਕਟਰ ਸਾਹਿਬ ਵੀ ਬਹੁਤ ਵਧੀਆ ਤਰੀਕੇ ਨਾਲ ਚੈੱਕ ਕਰ ਰਹੇ ਨੇ। ਮੈਨੂੰ ਲੱਗਦਾ ਹੈ ਕਿ ਇਹ ਕੈਂਪ ਜਿਹੜੇ ਆ ਬਹੁਤ ਜ਼ਿਆਦਾ ਲੱਗਣੇ ਚਾਹੀਦੇ ਔਰ ਆਸ ਹੈ ਕਿ ਇਹ ਹੋਰ ਕੈਂਪ ਲੱਗਦੇ ਹੀ ਰਹਿਣਗੇ, ਸੇਵਾ ਹੁੰਦੀ ਰਹੇਗੀ। ਔਰ ਮੈਂ ਇਹਨੂੰ ਜੁਆਇਨ ਕਰਕੇ I am feeling so lucky that I am the part of this association, and the next time I will join it also that by the way whichever I will feel that ਕਿ financially, physically or mentally, I will definitely attach to this association and I will help the people in this way. Thank you so much.
ਮੇਰਾ ਨਾਮ ਡੋਲੀ ਗਰਗ ਹੈ। ਅੱਜ ਇੱਥੇ ਰੋਟਰੀ ਕਲੱਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਕਹਿੰਦੇ ਹਨ ਕਿ ਅੱਖਾਂ ਗਈਆਂ ਜਹਾਨ ਗਿਆ ਤੇ ਦੰਦ ਗਿਆ ਤੇ ਸਵਾਦ ਗਿਆ। ਇਸ ਲਈ ਆਪਾਂ ਨੂੰ ਅੱਖਾਂ ਨੂੰ ਬਹੁਤ ਸੰਭਾਲ ਕੇ ਰੱਖਣਾ ਚਾਹੀਦਾ ਹੈ। ਆਪਣੇ ਸਰੀਰ ਦਾ ਕੋਈ ਵੀ ਅੰਗ ਹੈ, ਉਹਨੂੰ ਬੜੀ ਆਪਾਂ ਨੂੰ ਸਾਂਭ ਸੰਭਾਲ ਕੇ ਰੱਖਣਾ ਚਾਹੀਦਾ ਹੈ। ਤੇ ਜਿਹੜਾ ਇਹ ਕੈਂਪ ਹੈ, ਇਸ ਵਿੱਚ 400 ਤੋਂ ਉੱਪਰ ਜ਼ਿਆਦਾ ਪੇਸ਼ੈਂਟਸ ਦਾ ਚੈੱਕਅਪ ਹੋਇਆ ਹੈ ਤੇ ਲੋਕ ਵੀ ਬਹੁਤ ਖੁਸ਼ ਹਨ। ਉਹਨਾਂ ਨੂੰ ਕਿਸੇ ਚੀਜ਼ ਦਾ ਆਪਣੀ ਕੋਈ ਵੀ ਚੀਜ਼, ਕੋਈ ਵੀ ਅੰਗ ਦਿਖਾਉਣ ਦਾ ਮੌਕਾ ਮਿਲਿਆ ਹੈ ਤੇ ਇਹ ਵੀ ਸਭ ਤੋਂ ਵੱਡੀ ਸੇਵਾ ਹੈ। ਮਨੁੱਖਤਾ ਦੀ ਸੇਵਾ ਸਭ ਤੋਂ ਉੱਚ ਸੇਵਾ ਮੰਨੀ ਗਈ ਹੈ। ਆਪਾਂ ਹਰ ਇੱਕ ਇਨਸਾਨ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਮਾਨਵਤਾ ਦੀ ਸੇਵਾ ਕਰ ਸਕੀਏ। ਔਰ ਜਿਹੜੀ ਇਹ ਸੇਵਾ ਹਮੇਸ਼ਾ ਸੈਲਫਲੈਸ ਹੈਲਪ ਹੋਣੀ ਚਾਹੀਦੀ ਹੈ। ਮਨ ਵਿੱਚ ਇਹ ਨਹੀਂ ਕਦੇ ਵਿਚਾਰ ਰੱਖਣਾ ਚਾਹੀਦਾ ਕਿ ਆਪਾਂ ਕਿਸੇ ਦੀ ਹੈਲਪ ਕਰੀਏ ਤਾਂ ਹੀ ਆਪਣੀ ਹੈਲਪ ਹੋਏਗੀ। ਇਸ ਲਈ ਆਪਾਂ ਨੂੰ ਹਮੇਸ਼ਾ ਨਿਸਵਾਰਥ ਹੋ ਕੇ ਸਭ ਦੀ ਸੇਵਾ ਕਰਨੀ ਚਾਹੀਦੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਉਮੇਸ਼ ਕੁਮਾਰ ਹੈ ਜੀ। ਮੈਂ ਵੈਟਰਨਰੀ ਅਫਸਰ ਹਾਂ ਨਦਾਮਪੁਰ, ਸਿਵਲ ਵੈਟਰਨਰੀ ਹਸਪੀਟਲ ਨਦਾਮਪੁਰ 'ਚ।
ਰੋਟਰੀ ਕਲੱਬ ਵੱਲੋਂ ਸਮੇਂ-ਸਮੇਂ ਤੇ ਮਾਨਵਤਾ ਭਲਾਈ ਦੇ ਕੰਮ ਕੀਤੇ ਜਾਂਦੇ ਨੇ। ਅੱਜ ਅੱਖਾਂ ਦਾ ਕੈਂਪ ਲਾਇਆ ਗਿਆ, 400 ਤੋਂ ਉੱਪਰ ਉਰੇ ਪੇਸ਼ੈਂਟ ਆਏ ਤੇ 100 ਦਾ ਆਪਰੇਸ਼ਨ ਕੀਤੇ ਜਾ ਰਹੇ ਨੇ। ਬਹੁਤ ਵਧੀਆ ਗੱਲ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਆਪਣੇ ਲਈ ਤਾਂ ਹਰ ਇੱਕ ਬੰਦਾ ਕਰਦਾ ਹੈ। ਮੇਨ ਜਿਹੜੀ ਸਰਵਿਸ ਹੈ, ਉਹ ਹੈ ਮਾਨਵਤਾ ਦੀ ਭਲਾਈ ਲਈ। ਅੱਜ ਦੀ ਡੇਟ 'ਚ ਜਿਹੜਾ ਕੋਈ ਨੀਡੀ ਬੰਦਾ, ਕੋਈ ਜ਼ਰੂਰਤਮੰਦ ਬੰਦਾ, ਜਿਹਦੇ ਨਹੀਂ ਅੱਖਾਂ ਦੀ ਰੋਸ਼ਨੀ ਪੂਰੀ ਹੈਗੀ ਜਾਂ ਜਿਹਨੂੰ ਨਹੀਂ ਦਿਖ ਸਕਦਾ, ਜੇ ਅੱਜ ਦੀ ਡੇਟ 'ਚ ਉਹਦਾ ਆਪਰੇਸ਼ਨ ਹੋ ਜਾਂਦਾ, ਉਹਦੀ ਨਿਗਾਹ ਬਚਾ ਸਕਦੇ ਆਪਾਂ। ਪਿੰਡਾਂ 'ਚ ਅਸੀਂ ਵਿਚਰਦੇ ਹਾਂ, ਪਿੰਡਾਂ 'ਚ ਦੇਖਦੇ ਹਾਂ ਵੀ ਜਿਹੜੀਆਂ ਬੁੜੀਆਂ ਨੇ ਤੇ ਬੁੜੇ ਨੇ, ਉਹ ਵਿਚਾਰੇ ਠੁੱਡੇ ਖਾਂਦੇ ਫਿਰਦੇ ਨੇ। ਜੇ ਅਸੀਂ ਕਹਿੰਦੇ ਵੀ ਸਾਡੇ ਥੋੜ੍ਹੇ ਜਿਹੇ ਉਪਰਾਲੇ ਨਾਲ ਜੇ ਉਹਨਾਂ ਦੀ ਨਿਗਾਹ ਵਾਪਸ ਆ ਸਕਦੀ ਹੈ, ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਪੁੰਨ ਇਹੀ ਹੈ, ਮਾਨਵਤਾ ਦੀ ਸੇਵਾ। ਤੇ ਰੋਟਰੀ ਕਲੱਬ ਜਿਹੜਾ ਹੈ, ਇਸ ਚੀਜ਼ ਲਈ ਪਹਿਲਾਂ ਤੋਂ, ਪਿਛਲੇ ਸਮੇਂ ਤੋਂ ਵੱਧ ਚੜ੍ਹ ਕੇ ਕੰਮ ਕਰ ਰਿਹਾ ਹੈ, ਅੱਗੇ ਵੀ ਕਰਦਾ ਰਹੇਗਾ। ਤੇ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਮਾਨਵਤਾ ਦੀ ਸੇਵਾ ਕੀਤੀ ਜਾਵੇ।
ਮੈਂ ਬਲਵਿੰਦਰ ਸਿੰਘ, ਪ੍ਰਿੰਸੀਪਲ, ਸ਼੍ਰੀ ਗੁਰੂ ਤੇਗ ਬਹਾਦਰ IT Bhawanigarh. ਅੱਜ ਅਸੀਂ ਇੱਥੇ ਸਮੂਹ ਸਟਾਫ ਨੇ ਠੰਡੇ ਜਲ ਦੀ ਛਬੀਲ ਲਗਾਈ ਗਈ ਹੈ। ਅੱਜ ਦੇ ਦਿਨ ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਇੱਥੇ ਮੰਦਿਰ ਵਿਖੇ ਲਗਾਇਆ ਗਿਆ ਤੇ ਬੜਾ ਹੀ ਚੰਗਾ ਉਪਰਾਲਾ ਕੀਤਾ ਗਿਆ ਕਲੱਬ ਦੁਆਰਾ। ਬਹੁਤ ਸਾਰੇ ਮਰੀਜ਼ਾਂ ਨੇ ਇਸ ਤੋਂ ਫਾਇਦਾ ਚੁੱਕਿਆ ਹੈ ਤੇ ਉਹਨਾਂ ਦੁਆਰਾ ਫ੍ਰੀ ਆਪਰੇਸ਼ਨ ਕੀਤੇ ਜਾਣਗੇ, ਲੈਂਸਿਸ ਪਾਏ ਜਾਣਗੇ ਤੇ ਇਸ ਦੇ ਨਾਲ ਹੀ ਹੋਰ ਵੀ ਕਿਸੇ ਕਿਸਮ ਦੀ ਅਗਰ ਕਿਸੇ ਮਰੀਜ਼ ਨੂੰ ਕੋਈ ਪਰੇਸ਼ਾਨੀ, ਦਿੱਕਤ ਹੈ, ਤਾਂ ਉਸ ਦਾ ਵੀ ਫ੍ਰੀ ਆਫ ਕਾਸਟ ਚੈੱਕਅਪ ਕੀਤਾ ਜਾਵੇਗਾ ਅਤੇ ਇਲਾਜ ਵੀ ਪੂਰੀ ਤਰ੍ਹਾਂ ਮੁਫਤ ਰਹੇਗਾ।
ਹਾਂ, ਅਗਰ ਬਲਵਿੰਦਰ ਜੀ ਗੱਲ ਕਰੀਏ ਕਿ ਤੁਹਾਨੂੰ ਕਿਉਂ ਮਨ ਚ ਆਇਆ ਵੀ ਅਸੀਂ ਪਾਣੀ ਦੀ ਜਲ ਦੀ ਛਬੀਲ ਲਾਈਏ? ਲੋਕ ਨਹੀਂ ਤਾਂ ਦੇਖਦੇ ਸੀ, ਕੁਰਸੀਆਂ ਤੇ ਜਾ ਕੇ ਬੈਠੇ ਰਹਿੰਦੇ ਨੇ, ਕਹਿੰਦੇ ਕੰਮ ਹੋ ਰਿਹਾ।
ਜੀ ਬਿਲਕੁਲ, ਤੁਹਾਡੀ ਗੱਲ ਠੀਕ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਮੌਸਮ ਬੜਾ, ਮਤਲਬ ਕਿ ਬਹੁਤ ਜ਼ਿਆਦਾ ਗਰਮੀ ਵੱਧ ਗਈ ਹੈ ਅਤੇ ਦੂਸਰਾ ਕੀ ਹੈ, ਆਪਣੇ ਜੋ ਹੁਣ ਇੱਥੇ ਇੰਨੇ ਸਾਰੇ ਬਜ਼ੁਰਗ ਚੈੱਕਅਪ ਦੇ ਲਈ ਆਏ ਨੇ, ਸੋ ਸਾਨੂੰ ਲੱਗਿਆ ਕਿ ਇੱਥੇ ਉਹਨਾਂ ਦੇ ਪੀਣ ਲਈ ਪਾਣੀ ਦਾ ਪ੍ਰਬੰਧ ਕਰਨਾ ਬਹੁਤ ਵਧੀਆ ਅਤੇ ਇੱਕ ਪਾਣੀ ਮਤਲਬ ਕਿਸੇ ਨੂੰ ਪਿਲਾਉਣਾ ਅਤੇ ਆਪਣੇ ਮਨ ਦੇ ਵਿੱਚ ਇੱਕ ਸੇਵਾ ਦੀ ਭਾਵਨਾ ਜਾਗਦੀ ਹੈ। ਸੋ ਇਸ ਕਰਕੇ ਅਸੀਂ ਸੋਚਿਆ ਕਿ ਚਲੋ ਅੱਜ ਦੇ ਦਿਨ ਪਾਣੀ ਦਾ ਪ੍ਰਬੰਧ ਇੱਥੇ ਸਾਡੇ ਦੁਆਰਾ ਕੀਤਾ ਜਾਵੇ।
ਰੋਟਰੀ ਕਲੱਬ ਵੱਲੋਂ ਅੱਖਾਂ ਦਾ ਕੈਂਪ ਲਾਇਆ ਗਿਆ ਹੈ। ਕਿੰਨੇ ਕੁ ਪੇਸ਼ੈਂਟ ਆਏ, ਕੀ ਕਹੋ?
ਬਹੁਤ ਹੀ ਅੱਛਾ ਰਿਸਪੌਂਸ ਰਿਹਾ ਜੀ। ਗਰਮੀ ਦੇ ਬਾਵਜੂਦ 300 ਤੋਂ ਜ਼ਿਆਦਾ ਦੀ ਸਾਡੀ ਓਪੀਡੀ ਹੋ ਗਈ ਹੈ ਤੇ 75 ਤੋਂ ਜ਼ਿਆਦਾ ਜਿਹੜੇ ਨੇ ਆਪਰੇਟਿਵ ਕੇਸ ਨਿਕਲੇ ਨੇ ਤੇ ਸਾਰਿਆਂ ਦੀ ਸਰਜਰੀ ਫੇਕੋ ਸਟਿਚਲੈਸ ਸਰਜਰੀ। ਅਸੀਂ ਕੱਲ ਸਵੇਰੇ ਮਰੀਜ਼ ਇੱਥੋਂ 6:30 ਵਜੇ ਚੱਲਣਗੇ ਤੇ ਗਿਆਨ ਸਾਗਰ ਹਸਪੀਟਲ ਵਿੱਚ ਕੱਲ ਸਾਰਿਆਂ ਦੀ ਸਰਜਰੀ ਸਟਿਚਲੈਸ ਫੇਕੋ ਸਰਜਰੀ ਕੀਤੀ ਜਾਵੇਗੀ ਤੇ ਸ਼ਾਮ ਨੂੰ ਮਰੀਜ਼ ਅਸੀਂ ਵਾਪਸ ਇੱਥੇ ਆ ਜਾਣਗੇ ਤੇ ਪੋਸਟ ਆਪਰੇਟਿਵ ਚੈੱਕਅਪ ਪਰਸੋਂ ਦਾ 3 ਵਜੇ ਦਾ ਇਸੀ ਜਗ੍ਹਾ ਤੇ ਰੱਖਿਆ ਗਿਆ ਜੀ।
ਸਰ, ਕਿੰਨੇ ਕੁ ਪੇਸ਼ੈਂਟ ਆਏ ਨੇ?
ਟੋਟਲ ਓਪੀਡੀ 450 ਦੀ ਓਪੀਡੀ ਹੋ ਗਈ ਹੈ ਜੀ। ਹਜੇ ਉਮੀਦ ਹੈ, ਹਜੇ ਮਰੀਜ਼ ਬੈਠੇ ਨੇ, ਵੀ 500 ਤੋਂ ਉੱਤੇ ਚਲੀ ਜਾਊਗੀ ਓਪੀਡੀ। ਤੇ ਆਪਰੇਟਿਵ ਕੇਸ ਜਿਹੜੇ ਹਾਈ ਰਿਸਕ ਕੇਸ ਨੇ, ਉਹ ਅਸੀਂ ਅਗਲੇ ਸੋਮਵਾਰ ਤੇ ਰੱਖੇ ਨੇ, ਜਿਨ੍ਹਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਜਿਨ੍ਹਾਂ ਦਾ ਕੋਈ ਡਾਇਲਿਸਿਸ ਹੋ ਰਿਹਾ ਜਾਂ ਜਿਨ੍ਹਾਂ ਦੀ ਸ਼ੂਗਰ 300 ਤੋਂ ਜ਼ਿਆਦਾ ਹੈ, ਫਿਰ ਉਹ ਕੰਟਰੋਲ ਕਰਕੇ ਹਾਈ ਰਿਸਕ ਕੇਸ ਅਗਲੇ ਸੋਮਵਾਰ ਅਸੀਂ ਉਹਨਾਂ ਨੂੰ ਸਰਜਰੀ ਉਹਨਾਂ ਦੀ ਕਰਾਂਗੇ ਜੀ।
ਸਰ, ਜਿਵੇਂ ਅੱਖਾਂ ਚੈੱਕਅਪ ਕਰੇ, ਕਿੰਨੇ ਕੁ ਤੁਹਾਨੂੰ ਲੱਗਦਾ ਪੇਸ਼ੈਂਟ ਸੀਰੀਅਸ ਮਸਲੇ ਆਏ ਤੇ ਕਿੰਨੇ ਕੁ ਉਹ ਨੇ?
ਕਾਫੀ ਸੀਰੀਅਸ ਹੈ ਜੀ। ਜਦੋਂ ਮੋਤੀਆ ਤਾਂ ਅਸੀਂ ਚਲੋ ਆਮ ਹੈ, ਬਟ ਹੁਣ ਜਿਵੇਂ ਮਰੀਜ਼ਾਂ ਚੋਂ 30 ਤੋਂ 40 ਮਰੀਜ਼ਾਂ ਨੂੰ ਅੱਖਾਂ ਦੇ ਵਿੱਚ ਸ਼ੂਗਰ ਨਿਕਲੀ ਹੈ। ਕਈ ਮਰੀਜ਼ ਆਏ ਆ, ਉਹਨਾਂ ਨੂੰ ਪਤਾ ਨਹੀਂ ਸੀ ਉਹਦੀ ਸ਼ੂਗਰ 5-500 ਨਿਕਲੀ ਹੈ। ਸੋ ਐਸੇ ਮਰੀਜ਼ਾਂ ਨੂੰ ਬਹੁਤ ਹੀ ਲੋੜ ਹੈ, ਕਿਉਂਕਿ ਜੇ ਹੁਣ ਉਹਨਾਂ ਦੀਆਂ ਅੱਖਾਂ ਦਾ ਲੇਜ਼ਰ ਹੋ ਜਾਵੇ, ਨਿਗਾਹ ਬਚ ਜੂਗੀ, ਨਹੀਂ ਤਾਂ ਸ਼ੂਗਰ ਵਾਲੇ ਮਰੀਜ਼ਾਂ ਦਾ ਅੱਖਾਂ ਵਿੱਚ ਖੂਨ ਆ ਕੇ ਉਹਨਾਂ ਨੂੰ ਬਲਾਈਂਡਨੈਸ ਹੋਣ ਦਾ ਖਤਰਾ ਪੈਦਾ ਹੁੰਦਾ ਹੈ। ਸੋ ਇਸ ਲਈ 40 ਤੋਂ ਪਰਾਂ ਮਰੀਜ਼ ਜਿਹੜੇ ਨੇ ਬੜੇ ਸੀਰੀਅਸ ਨਿਕਲੇ ਆ, ਜਿਨ੍ਹਾਂ ਨੂੰ ਪਤਾ ਨਹੀਂ ਸੀ ਵੀ ਇੰਨਾ ਕਾਲਾ ਮੋਤੀਆ ਹੈ ਜਾਂ ਉਹਨਾਂ ਨੂੰ ਇੰਨੀ ਸ਼ੂਗਰ ਹੈ। ਸੋ ਇਹ ਵੀ ਇੱਕ ਬੜਾ ਅੱਛਾ ਉਪਰਾਲਾ ਹੈ, ਜਿਹਦੇ ਵਿੱਚ ਅਸੀਂ ਸਕਰੀਨ ਕਰਕੇ ਉਹਨਾਂ ਨੂੰ ਟਰੀਟਮੈਂਟ ਦਾ ਟਾਈਮ ਦੇ ਸਕਦੇ ਹਾਂ।
ਅੱਖਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਸਰ, ਇਹਦਾ ਕੀ ਰੀਜ਼ਨ ਕੀ ਹੈ, ਮਤਲਬ ਰੀਜ਼ਨ ਕੀ ਹੈ?
ਮੇਨ ਹੈ ਕਿ ਸ਼ੂਗਰ ਤੇ ਬਿਮਾਰੀਆਂ ਜਿਹੜੀਆਂ ਵਧ ਰਹੀਆਂ ਨੇ, ਸ਼ੂਗਰ ਦੇ ਹਾਈ ਲੈਵਲ, ਬਲੱਡ ਪ੍ਰੈਸ਼ਰ ਦੇ ਹਾਈ ਲੈਵਲ। ਸ਼ੂਗਰ ਤੇ ਬਲੱਡ ਪ੍ਰੈਸ਼ਰ ਦਾ ਅੱਖਾਂ ਤੇ ਸਿੱਧਾ ਅਸਰ ਹੈ। ਲੌਂਗ ਟਰਮ ਸ਼ੂਗਰ ਅੱਖਾਂ 'ਚ ਬਲੱਡ ਬਲੀਡਿੰਗ ਕਰ ਦਿੰਦੀ ਹੈ, ਪਰਦੇ ਸੁੰਗੜਾ ਦਿੰਦੀ ਹੈ। ਸਾਡੇ ਕੋਲੇ 5-5 ਸਾਲ ਦੇ, 10-10 ਸਾਲ ਦੇ ਬੱਚੇ ਆ ਜਿਨ੍ਹਾਂ ਦੀ ਅੱਖਾਂ 'ਚ ਬਲੱਡ ਹੈ, ਉਹਨਾਂ ਨੂੰ ਪਤਾ ਹੀ ਨਹੀਂ, ਲਾਸਟ ਸਟੇਜ ਤੇ ਆ ਰਹੇ ਆ ਸ਼ੂਗਰ ਦੀ। ਇਹੀ ਜੇ ਆਪਾਂ 2 ਸਾਲ ਪਹਿਲਾਂ ਲੇਜ਼ਰ ਇਹਨਾਂ ਦੀ ਕਰ ਦਈਏ ਤਾਂ ਇਹਨਾਂ ਦੀ ਪੂਰੀ ਦੀ ਪੂਰੀ ਨਿਗਾਹ ਬਚ ਸਕਦੀ ਹੈ ਤੇ ਅੱਖਾਂ ਵਿੱਚ ਖੂਨ ਆਉਣ ਤੋਂ ਪ੍ਰੀਵੈਂਟ ਕੀਤਾ ਜਾ ਸਕਦਾ ਹੈ।
ਮੋਬਾਈਲ ਦਾ ਵੀ ਕੋਈ ਅਸਰ ਰਹਿ ਰਿਹਾ ਸਰ, ਜਿਸ ਤਰ੍ਹਾਂ ਬੱਚੇ ਵੀ ਆਪਣੇ
ਬਹੁਤ ਜ਼ਿਆਦਾ ਸਕਰੀਨਿੰਗ ਟਾਈਮ ਕਰਕੇ ਹਰ ਇੱਕ ਬੱਚੇ ਦਾ, it is a global epidemic, ਹਰ ਇੱਕ ਬੱਚੇ ਦਾ ਨੰਬਰ ਆ ਰਿਹਾ ਹੈ। ਮਾਂ-ਬਾਪ ਅੱਜ ਕੱਲ੍ਹ ਆਪਣੇ ਤੰਗ ਹੋਣ ਦੀ ਬਜਾਏ ਬੱਚੇ ਨੂੰ ਮੋਬਾਈਲ ਦੇ ਕੇ ਰੋਟੀ ਵੀ ਮੋਬਾਈਲ ਦੇ ਨਾਲ ਖਵਾ ਰਹੇ ਨੇ, ਤਾਂ ਉਹਨਾਂ ਦੇ ਅੱਖਾਂ ਦੇ ਵਿੱਚ ਭੈਂਗਾਪਣ ਵੀ ਵੱਧ ਰਿਹਾ ਹੈ ਤੇ ਸਾਰੇ ਅੱਖਾਂ ਦੇ ਬੱਚੇ ਨੇ ਕਿਸੇ ਦਾ -2, -3, ਇਹ ਗਲੋਬਲ ਐਪੀਡੈਮਿਕ ਹੋ ਗਿਆ। ਮੋਬਾਈਲ ਕਰਕੇ ਹਰ ਇੱਕ ਬੱਚੇ ਦੀਆਂ ਅੱਖਾਂ ਦਾ ਨੰਬਰ ਆ ਰਿਹਾ ਤੇ ਅੱਖਾਂ ਦੀਆਂ ਪ੍ਰੋਬਲਮ, ਡਰਾਈਨੈਸ ਵੱਧ ਰਹੀ ਹੈ। ਅੱਖਾਂ ਦੀਆਂ ਪ੍ਰੋਬਲਮਾਂ ਵਿੱਚ ਲਗਾਤਾਰ ਇਜ਼ਾਫਾ। ਮੋਬਾਈਲ ਦਾ ਸਕਰੀਨ ਟਾਈਮ ਜੇ 2 ਘੰਟੇ ਤੋਂ ਜ਼ਿਆਦਾ ਹੈ ਤਾਂ ਬਹੁਤ ਹੀ ਖਤਰਨਾਕ ਹੈ ਜੀ।
ਸਰ, ਇਹਦੇ ਲਈ ਹੱਲ ਕੀ ਹੋਣਾ ਚਾਹੀਦਾ ਹੈ? ਮੋਬਾਈਲ ਬੱਚਾ ਨਹੀਂ ਛੱਡਣਾ ਚਾਹੁੰਦਾ, ਫਾਸਟ ਫੂਡ ਵੀ ਨਹੀਂ ਛੱਡਣਾ ਚਾਹੁੰਦਾ।
ਨਾ, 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 ਇਹ ਇਹ ਤਾਂ ਆਊਟਡੋਰ ਐਕਟੀਵਿਟੀ ਜਿਵੇਂ ਪਹਿਲਾਂ ਹੁੰਦਾ ਸੀ, ਆਊਟਡੋਰ ਐਕਟੀਵਿਟੀ ਬੱਚੇ ਜਿੰਨੀਆਂ ਕਰਨਗੇ ਇਨਡੋਰ ਨਾਲੋਂ, ਬਾਹਰ ਸਾਈਕਲਿੰਗ ਕਰਨ, ਸਕੇਟਿੰਗ ਕਰਨ, ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਣ, ਇਨਡੋਰ ਐਕਟੀਵਿਟੀ ਨਾਲੋਂ ਆਊਟਡੋਰ ਐਕਟੀਵਿਟੀ ਜਿੰਨੀਆਂ ਕਰਨਗੀਆਂ ਤਾਂ ਦੇਖਿਆ ਗਿਆ ਉਹਨਾਂ ਦੀ ਐਨਕ ਦਾ ਨੰਬਰ ਵੀ ਘੱਟ ਜਾਂਦਾ ਹੈ।
ਵਗੈਰਾ ਦੱਸੋ ਵੀ ਜਿਹੜੀ
ਸੋ ਮਾਂ-ਬਾਪ ਨੂੰ ਆਪਣਾ ਟਾਈਮ ਕੱਢ ਕੇ ਧਿਆਨ ਦੇਣਾ ਪੈਣਾ ਹੈ। ਪਹਿਲਾਂ ਮਾਂ-ਬਾਪ ਨੂੰ ਆਪਣਾ ਮੋਬਾਈਲ ਦਾ ਟਾਈਮ ਘਟਾਉਣਾ ਪੈਣਾ ਹੈ, ਤਾਂ ਬੱਚੇ ਘਟਾਉਣਗੇ। ਸੋ ਇਹ ਤਾਂ ਬਹੁਤ ਹੀ ਜ਼ਰੂਰੀ ਤੇ ਅਹਿਮ ਹੈ ਕਿ ਆਪ ਵੀ ਮੋਬਾਈਲ ਛੱਡਣ ਤੇ ਆਪਣੇ ਬੱਚਿਆਂ ਨੂੰ ਵੀ ਛਡਾਉਣ।
ਅੱਖਾਂ ਰੋਸ਼ਨੀ ਲਈ ਕੀ ਖਾਣਾ ਚਾਹੀਦਾ ਵੀ ਜਿਹੜੀ ਰੋਸ਼ਨੀ ਵਧੇ?
ਅੱਖਾਂ ਵਾਸਤੇ ਹਰੀਆਂ ਸਬਜ਼ੀਆਂ ਬਹੁਤ ਲਾਭਦਾਇਕ ਨੇ ਜੀ। ਪੰਜ ਬਦਾਮ ਭਿਓ ਕੇ ਖਾਓ, ਹਰੀਆਂ ਸਬਜ਼ੀਆਂ ਖਾਓ, ਗਾਜਰ ਮੌਸਮੀ ਦਾ ਜੂਸ ਪੀਓ, ਸਵੇਰੇ ਸਵੇਰੇ ਨੰਗੇ ਘਾਹ ਦੇ ਉੱਤੇ ਪੈਰਾਂ ਨਾਲ 2 ਕਿਲੋਮੀਟਰ ਸੈਰ ਕਰੋ। ਇਹਦੇ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਬਹੁਤ ਹੀ ਤੰਦਰੁਸਤ ਰਹਿੰਦੀ ਹੈ।
ਮੈਂ ਧਰਮਵੀਰ ਗਰਗ, ਸਾਬਕਾ ਗਵਰਨਰ ਰੋਟਰੀ ਕਲੱਬ ਭਵਾਨੀਗੜ੍ਹ, ਤੇ ਅੱਜ ਅੱਖਾਂ ਦਾ ਜਿਹੜਾ ਤੀਸਰਾ ਰੋਟਰੀ ਕਲੱਬ ਵੱਲੋਂ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਅੱਖਾਂ ਦੇ ਜੋ ਮਾਹਿਰ ਡਾਕਟਰ ਬਲਵੀਰ ਖਾਨ ਨੇ, ਉਹ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਅੱਜ ਅਸੀਂ ਸਵੇਰ ਤੋਂ ਹੀ ਇਸ ਕੈਂਪ ਦੇ ਵਿੱਚ ਬਹੁਤ ਉਤਸ਼ਾਹ ਦਾ ਮਾਹੌਲ ਰਿਹਾ। ਹੁਣ ਤੱਕ ਲਗਭਗ 450 ਦੇ ਕਰੀਬ ਜਿਹੜੇ ਪੇਸ਼ੈਂਟ ਨੇ, ਬਜ਼ੁਰਗ ਨੇ, ਸਾਡੇ ਮਾਤਾ ਤੇ ਬਜ਼ੁਰਗ ਨੇ ਜਿਹੜੇ, ਉਹ ਆ ਚੁੱਕੇ ਨੇਗੇ। ਉਹਨਾਂ ਦੇ ਵਿੱਚੋਂ 100 ਕੁ ਦੇ ਕਰੀਬ ਜਿਨ੍ਹਾਂ ਦਾ ਚਿੱਟੇ ਮੋਤੀਏ ਦਾ ਆਪਰੇਸ਼ਨ ਹੋਣ ਵਾਲਾ ਗਾ, ਉਹ ਲੋਕ, ਉਹਨਾਂ ਨੂੰ ਚੈੱਕ ਕੀਤਾ ਜਾ ਚੁੱਕਿਆ। ਕੱਲ੍ਹ ਸਵੇਰੇ 6:30 ਵਜੇ ਅਸੀਂ ਬੱਸ ਜਿਹੜੀ ਹੈਗੀ ਆ, ਉਹ ਗਿਆਨ ਸਾਗਰ ਹਸਪੀਟਲ ਲਈ ਉਹਨਾਂ ਦੇ ਆਪਰੇਸ਼ਨ ਕਰਾਉਣ ਲਈ ਰਵਾਨਾ ਕਰਾਂਗੇ। ਕੈਂਪ ਦੇ ਵਿੱਚ ਸ਼ੂਗਰ ਚੈੱਕਅਪ, ਅੱਖਾਂ ਦੇ ਨਿਗਾਹ ਚੈੱਕਅਪ ਤੇ ਇਸ ਤੋਂ ਇਲਾਵਾ ਕੋਈ ਵੀ ਐਲਰਜੀ, ਜਿਹੜੀਆਂ ਅੱਖਾਂ ਦੀ ਕੋਈ ਵੀ ਸਮੱਸਿਆ ਹੈਗੀ ਆ, ਉਹਦਾ ਚੈੱਕਅਪ ਕਰਕੇ ਦਵਾਈ ਜਿਹੜੀ ਹੈਗੀ ਆ, ਉਹ ਨਾਲੋਂ ਨਾਲ ਦਿੱਤੀ ਗਈ। ਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕੁਝ ਸੀਰੀਅਸ ਪ੍ਰੋਬਲਮਸ ਨੇ, ਜਿਨ੍ਹਾਂ ਦਾ ਕੋਈ ਕਾਲਾ ਮੋਤੀਆ ਹੈਗਾ ਜਾਂ ਕੋਈ ਪਰਦੇ ਦੀ ਪ੍ਰੋਬਲਮ ਹੈਗੀ ਆ, ਉਹਦੇ ਬਾਰੇ ਦੇ ਵਿੱਚ ਵੀ ਪੇਸ਼ੈਂਟ ਨੂੰ ਜਿਹੜੀ ਦਵਾਈ ਤੇ ਉਹਨੂੰ ਪ੍ਰੋਪਰ ਜਿਹੜਾ ਹੈਗਾ ਗਾਈਡ ਕਰਿਆ ਗਿਆ।
ਕਿਵੇਂ ਦੇਖਦੇ ਹੋ, ਜਿਵੇਂ ਰੋਟਰੀ ਕਲੱਬ ਸਮੇਂ-ਸਮੇਂ ਤੇ ਬਲੱਡ ਡੋਨੇਟ ਕੈਂਪ ਹੋਣ ਜਾਂ ਲੋਕਾਂ ਦੀ ਹੋਰ ਲੋੜਵੰਦਾਂ ਦੀ ਮਦਦ ਕਰਦਾ, ਅੱਖਾਂ ਦਾ ਕੈਂਪ ਲਾ ਕੇ, ਮਤਲਬ ਕਿ ਬਹੁਤ ਲੋੜ ਸੀ ਸਮੇਂ ਤੋਂ, ਕਿਵੇਂ?
ਦੇਖੋ ਕ੍ਰਿਸ਼ਨ ਜੀ, ਗੱਲ ਇਹ ਆ ਕਿ ਰੋਟਰੀ ਕਲੱਬ ਪਿਛਲੇ ਲਗਭਗ 24 ਸਾਲਾਂ ਤੋਂ ਇਲਾਕੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ। ਜਿੱਥੇ ਕਿਤੇ ਵੀ ਜ਼ਰੂਰਤ ਹੁੰਦੀ ਆ ਤਾਂ ਰੋਟਰੀ ਕਲੱਬ ਦੇ ਮੈਂਬਰ ਨੇ, ਉਹ ਅੱਗੇ ਆ ਕੇ ਉਹ ਆਪਣੀ ਸੇਵਾ ਦਿੰਦੇ ਨੇ। ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਕੇ ਬਹੁਤ ਖੁਸ਼ੀ ਮਹਿਸੂਸ ਕਰਦੇ ਨੇ, ਆਪਣੇ ਆਪ ਨੂੰ ਉਹ ਬਹੁਤ ਖੁਸ਼ਕਿਸਮਤ ਮੰਨਦੇ ਨੇ। ਚਾਹੇ ਉਹ ਖੂਨਦਾਨ ਦੀ ਗੱਲ ਕਰੀਏ, ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਹੋਵੇ ਤੇ ਜਿਸ ਤਰ੍ਹਾਂ ਦਾ ਅੱਜ ਅੱਖਾਂ ਦੇ ਕੈਂਪ ਦਾ ਉਪਰਾਲਾ ਹੈਗਾ। ਸੋ ਇਸ ਤਰ੍ਹਾਂ ਨਾਲ ਰੋਟਰੀ ਕਲੱਬ ਜਿਹੜਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਉਪਰਾਲੇ ਕਰਦਾ ਰਹੇਗਾ। ਪਿਛਲੇ ਕਈ ਸਾਲਾਂ ਤੋਂ ਅਸੀਂ ਕੋਵਿਡ ਤੋਂ ਪਹਿਲਾਂ ਜਿਹੜਾ ਕੈਂਪ ਲਗਾਇਆ ਸੀ, ਉਸ ਤੋਂ ਬਾਅਦ ਕੁਝ ਕਾਰਨਾਂ ਕਰਕੇ ਅੱਖਾਂ ਦਾ ਕੈਂਪ ਡਿਲੇ ਹੋ ਗਿਆ ਤੇ ਕੋਸ਼ਿਸ਼ ਰਹੂਗੀ ਕਿ ਇਸ ਜਿਹੜੀ ਕੈਂਪਾਂ ਦੀ, ਅੱਖਾਂ ਦੇ ਕੈਂਪ ਦੀ ਲੜੀ ਹੈਗੀ ਆ, ਕਿਉਂਕਿ ਚਿੱਟਾ ਮੋਤੀਆ ਆਉਣਾ ਉਮਰ ਦੇ ਮੁਤਾਬਕ ਬੜਾ ਸੁਭਾਵਿਕ ਹੈਗਾ। ਇਹ ਇੱਕ ਅਜਿਹੀ ਪ੍ਰੋਬਲਮ ਆ ਜਿਹੜੀ ਕਿ ਉਮਰ ਦੇ ਨਾਲ ਨਾਲ ਆਉਣੀ ਬੜੀ ਸੁਭਾਵਿਕ ਹੁੰਦੀ ਆ। ਸੋ ਇਸ ਦੇ ਉੱਤੇ ਜਿਹੜਾ ਇਸ ਸਾਲ ਦਾ ਕੈਂਪ ਵੀ ਆ, ਉਹ ਬਹੁਤ ਕਾਮਯਾਬ ਰਿਹਾ। ਮੈਂ ਸਾਡੇ ਪ੍ਰਧਾਨ ਸੰਜੇ ਜੀ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਮੈਨੂੰ ਉਮੀਦ ਆ ਕਿ ਇਸ ਤਰ੍ਹਾਂ ਨਾਲ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਨੇ, ਉਹ ਜਾਰੀ ਰਹਿਣਗੇ।